ਇਹ ਤਾਂ ਸੀ ਗੱਲ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੀ। ਗੁਰੂ ਗ੍ਰੰਥ ਸਾਹਿਬ ਜੀ ਕੀ ਫਰਮਾਉਂਦੇ ਨੇ, ਉਹਦੇ ਬਾਰੇ ਆਪਾਂ ਸਰਵਣ ਕੀਤਾ ਜੱਥੇ ਤੋਂ। ਤੇ ਇਹ ਪਿਆਰ ਦੇ ਦਿਆ ਕਰੋ ਥੋੜਾ ਜਿਹਾ, ਬੜੀਆਂ ਮਹਿੰਗੀਆਂ ਰਚਨਾਵਾਂ ਹੈ। ਹੁਣ ਜਿਹੜੀ ਆਪਾਂ ਗੱਲ ਕਰਨੀ ਹੈ, ਉਹ ਬੰਦੇ ਦੇ ਕਿਤੇ ਸੁਤੇ ਸਿੱਧ ਵੀ ਦਿਮਾਗ 'ਚ ਨਹੀਂ ਆਉਂਦੀ, ਭੁੱਲ ਜਾਂਦਾ ਬੰਦਾ ਇਸ ਦੁਨੀਆ ਵਿੱਚ ਆ ਕੇ। ਕਿਵੇਂ ਭੁੱਲ ਜਾਂਦਾ? ਅਕਾਲ ਪੁਰਖ ਨੇ, ਵਾਹਿਗੁਰੂ ਨੇ ਸਾਨੂੰ ਇੱਥੇ ਭੇਜਿਆ ਸੰਸਾਰ ਦੇ ਵਿੱਚ ਨਾਮ ਜਪਣ, ਸਤਸੰਗ ਕਰਨ, ਸੇਵਾ ਕਰਨ, ਕਿਰਤ ਕਮਾਈ ਕਰਨ, ਚੰਗੇ ਕਰਮ ਕਰਨ ਵਾਸਤੇ ਭੇਜਿਆ, ਤਾਂ ਕਿ ਅਸੀਂ ਪੱਲੇ ਚੰਗਿਆਈਆਂ ਬੰਨ ਕੇ ਬੁਰਿਆਈਆਂ ਨੂੰ ਇੱਥੇ ਛੱਡ ਕੇ ਤਿਆਗ ਕੇ ਜਾਈਏ। ਪਰ ਸਾਡਾ ਮਨ ਹੈ ਜਿਹੜਾ ਕਰੋੜਾਂ ਜਨਮਾਂ ਤੋਂ ਉਹ ਮਾਇਆ ਦੇ ਵਿੱਚ ਖਚਤ ਹੋਇਆ ਹੋਇਆ, ਪਾਪਾਂ ਵਾਲੇ ਕੰਮ ਆ ਜਿਹੜੇ ਉਹਨੂੰ ਵਧੀਆ ਲੱਗਦੇ ਆ। ਜਿਹੜਾ ਮਨ ਹੈ ਪਿਆਰਿਓ, ਇਹ ਪਾਣੀ ਦੀ ਨਿਆਈ ਹੈ। ਪਾਣੀ ਹੈ ਹਮੇਸ਼ਾ ਵਾਸਤੇ ਉਹ ਗਿਰਾਵਟ ਵਾਲੇ ਪਾਸੇ ਨੂੰ ਜਾਂਦਾ। ਇਹ ਮਨ ਵੀ ਪਾਣੀ ਵਰਗਾ ਪਤਲਾ ਹੈ। ਇਹ ਮਨ ਪਲ ਵਿੱਚ ਆਏ ਆ, ਪਲ ਵਿੱਚ ਆਏ ਆ, ਬਦਲਦਾ ਰਹਿੰਦਾ। ਬੰਦੇ ਨੂੰ ਇਹ ਕਿਨਾਰੇ ਨਹੀਂ ਲੱਗਣ ਦਿੰਦਾ ਜਿਹੜਾ ਬੰਦਾ ਮਨ ਦੇ ਪਿੱਛੇ ਲੱਗਦਾ। ਤੇ ਜਿਹੜਾ ਲੱਗਦਾ ਗੁਰੂ ਦੇ ਮਗਰ, ਉਹ ਚਾਹੇ ਜਿਹੜੀ ਮਰਜ਼ੀ ਮੰਜ਼ਿਲ ਪ੍ਰਾਪਤ ਕਰ ਲੇ, ਉਹਨੂੰ ਬਸ ਕੋਈ ਰੁਕਾਵਟ ਨਹੀਂ ਆਉਂਦੀ, ਕੋਈ ਉਲਝਣ ਨਹੀਂ ਪੈਂਦੀ ਉਹਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਤੇ ਬੰਦੇ ਨੂੰ ਕੋਈ ਰੁਕਾਵਟ ਨਹੀਂ ਪੈਂਦੀ। ਪਰ ਹੁਣ ਗੱਲ ਇਹ ਹੈ, ਬੰਦਾ ਕਦੇ ਵਿਚਾਰ ਨਹੀਂ ਕਰਦਾ ਵੀ ਮੈਂ ਇਸ ਸੰਸਾਰ ਤੋਂ ਕਿਤੇ ਜਾਣਾ ਵੀ ਹੈ, ਨਹੀਂ ਵਿਚਾਰ ਕਰਦਾ। ਕਿਉਂਕਿ ਇੱਕ ਪੰਕਤੀ ਹੈ, ਕਹਿੰਦੇ ਮਰਨਾ ਜਿਨ੍ਹਾਂ ਦੇ ਯਾਦ ਹੈ ਸਾਈਂ ਲੋਕਾ, ਲਾਹਾ ਇਸ ਸੰਸਾਰ ਤੋਂ ਖੱਟ ਜਾਂਦੇ। ਜਿਨ੍ਹਾਂ ਜਿਨ੍ਹਾਂ ਨੂੰ ਵੀ ਮੌਤ ਯਾਦ ਰਹੀ ਹੈ, ਉਹਨਾਂ ਦੇ ਪਰਮੇਸ਼ਰ ਯਾਦ ਰਿਹਾ, ਤੇ ਜਿਨ੍ਹਾਂ ਦੇ ਪਰਮੇਸ਼ਰ ਯਾਦ ਰਹਿੰਦਾ ਉਹ ਕਦੇ ਜਨਮ ਮਰਨ ਦੇ ਚੱਕਰ 'ਚ ਨਹੀਂ ਰਹਿੰਦੇ, ਉਹਨਾਂ ਦੀ ਮੁਕਤੀ ਹੋ ਜਾਂਦੀ, ਉਹਨਾਂ ਦੀ ਮੋਕਸ਼ ਹੋ ਜਾਂਦੀ ਹੈ। ਪਰ ਅਸੀਂ ਕਹਿੰਦੇ ਜਦ ਬੱਚਾ ਮਾਤਾ ਦੇ ਗਰਭ 'ਚ ਹੁੰਦਾ, ਉਹਦੇ ਮਨ 'ਚ ਕੋਈ ਲਾਲਸਾ ਨਹੀਂ ਹੁੰਦੀ, ਕੋਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਚੱਕਰ 'ਚ ਨਹੀਂ ਆਉਂਦਾ ਉਹ। ਉਦੋਂ ਸਿਰਫ ਤੇ ਸਿਰਫ ਉਹਦੀ ਜਿਹੜੀ ਕੁੱਖ ਦੇ ਵਿੱਚ, ਮਾਤਾ ਦੇ ਗਰਭ ਦੇ ਵਿੱਚ ਉਹਦੀ ਜਿਹੜੀ ਸੁਰਤ ਹੈ, ਉਹ ਅਕਾਲ ਪੁਰਖ ਦੇ ਚਰਨਾਂ ਨਾਲ ਜੁੜੀ ਹੁੰਦੀ ਹੈ। ਉਹਨੂੰ ਕੋਈ ਇਹ ਨਹੀਂ ਹੁੰਦਾ ਵੀ ਮੈਂ ਫਲਾਣੇ ਨਾਲ ਈਰਖਾ ਕਰਨੀ ਹੈ ਜਾਂ ਉਹਦੇ ਨਾਲ ਮੇਰਾ ਵੈਰ ਆ, ਉਹਨੂੰ ਮਾਰ ਮੁਕਾ ਕੇ ਫਿਰ ਮੈਨੂੰ ਸੁੱਖ ਮਿਲੂਗਾ। ਨਹੀਂ, ਨਾ ਕਿਸੇ ਨੂੰ ਦੁੱਖ ਦਿੰਦਾ। ਬਸ ਉਹ ਅਕਾਲ ਪੁਰਖ ਦਾ ਉਦੋਂ ਕਹਿੰਦਾ, ਪ੍ਰਮਾਤਮਾ ਸੱਚੇ ਪਾਤਸ਼ਾਹ ਮੈਨੂੰ ਇਸ ਨਰਕ ਦੇ ਵਿੱਚੋਂ ਕੱਢ, ਮੈਂ ਤੇਰਾ ਨਾਮ ਜਪੂੰਗਾ। ਮਹਾਰਾਜ ਇੱਕ ਸ਼ਬਦ 'ਚ ਕਹਿੰਦੇ ਕਹਿੰਦੇ ਮਾਤ ਗਰਭ ਮੇ ਖਾ ਕਰ ਕਸਮਾਂ, ਦਸਵੰਦ ਦੇਣਾ ਭੁੱਲ ਗਿਆ ਦਸਵਾਂ।
ਕੀ ਦਰਬਾਰ ਬਣਾਇਆ ਇਹ ਮਨ ਅੰਧਲੇ ਨੇ, ਬਿਰਥਾ ਜਨਮ ਗਵਾਇਆ ਇਹ ਮਨ ਅੰਧਲੇ ਨੇ। ਉਹ ਫਿਰ ਜਿਹੜੀਆਂ ਕਸਮਾਂ ਉਹ ਖਾਂਦਾ ਹੈ ਨਾ, ਗਰਭ ਦੇ ਵਿੱਚ ਪੁੱਠਾ ਲਮਕਦਾ ਜਦੋਂ, ਤੇ ਉਦੋਂ ਉਹ ਜਿਹੜੇ ਵਾਅਦੇ ਕਰਦਾ ਉਹ ਸਾਰੇ ਜਦੋਂ ਸੰਸਾਰ ਦੇ ਵਿੱਚ ਪਹਿਲੀ ਕਿਲਕਾਰੀ ਮਾਰਦਾ ਉਹਦੇ ਨਾਲ ਹੀ ਭੁੱਲ ਜਾਂਦਾ, ਬਸ ਹੱਸਣ ਲੱਗ ਜਾਂਦਾ ਉੱਦਾਂ ਹੀ ਉਹ ਜਿਹੜੀ ਸੰਸਾਰ ਦੀ ਮਾਇਆ ਉੱਤੇ ਪ੍ਰਭਾਵ ਪਾ ਲੈਂਦੀ ਆ। ਤੇ ਜਿਹੜੀ ਮੈਂ ਗੱਲ ਕਰਦਾ ਸੀ, ਕਹਿੰਦੇ ਕਰਕੇ ਵੇਖ ਵਿਚਾਰ ਯਾਰ ਕਿਆ ਇੱਥੇ ਤੇਰਾ ਹੈ, ਚਲੋ ਚਲੀ ਦਾ ਮੇਲਾ ਦੁਨੀਆ ਰੈਣ ਬਸੇਰਾ ਹੈ। ਕਾਲ ਪਹਾੜਾ ਕੱਟ ਜੋ ਬਿਰਛਾ ਜੌੜੀ ਢਾਬ ਦਿਆ, ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ, ਦੇਖਾ ਪ੍ਰਭ ਦੇਖੇ। ਇਉਂ ਕਹਿੰਦਾ ਜੱਥਾ, ਹੋ ਕਰਕੇ ਵੇਖ ਵਿਚਾਰ ਯਾਰ ਕਿਆ ਇੱਥੇ ਤੇਰਾ ਹੈ, ਚਲੋ ਚਲੀ ਦਾ ਮੇਲਾ ਦੁਨੀਆ ਰੈਣ ਬਸੇਰਾ ਹੈ।
ਓ ਬਈ ਕਾਲ ਕਹਾਰਾ ਕਟ ਜੂ ਬਿਰਛਾ ਜੌੜੀ ਢਾਬ ਦਿਆ, ਛੱਡ ਜੈ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਉਹ ਫਿਰੇ ਤ੍ਰਿਸ਼ਨਾ ਦੱਬੀ ਇਕੱਠੀਆਂ ਕਰ ਲੈ ਦੌਲਤਾਂ, ਮਸਤਕ ਲਿਖੀ ਕੰਗਾਲੀ ਮਿਟ ਜੂ ਕਿਹੜੇ ਕੌਲ ਦਾ।
ਓ ਬਈ ਮੇਰੀ ਮੇਰੀ ਕਰਨੀ ਛੱਡ ਦੇ ਬਾਪੂ ਲਾਭ ਦਿਆ, ਛੱਡ ਜੈ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਓ ਖਦਰ ਗਾਫ ਨੂੰ ਖਾ ਜੋ ਪੈਨੇ ਨਰਮ ਦਰੇਸਾਂ ਨਾ, ਪੈਨੇ ਨਰਮ ਦਰੇਸਾਂ ਨਾ, ਤੇਲ ਸਰੋਂ ਦਾ ਨਿੰਦ ਕੇ ਅਦਰ ਲਗਾਉਣੇ ਕੇਸਾਂ ਨਾ।
ਓ ਰਿਊਜਲ ਤੋਂ ਨਿਰਲੇਪ ਤੇਰੇ ਫੁੱਲ ਅਤਰ ਗੁਲਾਬ ਦਿਆ, ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਓ ਸਹੀ ਟਾਈਮ ਦਾ ਮਾਰਿਆ ਬੰਨੇ ਬਲੈਤੀ ਘੜੀਆਂ ਨਾ, ਜਾਣੇ ਬਦਲ ਡਰਾਈਵਰ ਛੱਡ ਜੇ ਕਾਰਾਂ ਖੜੀਆਂ ਨਾ।
ਓ ਸਦਾ ਸੈਰ ਨੀ ਕਰਨੀ, ਸਦਾ ਸੈਰ ਨੀ ਕਰਨੀ ਸ਼ਹਿਰੀ ਕੇਸੂ ਬਾਗ ਦਿਆ, ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਉਹ ਸੁਣੀ ਮਾਸਟਰਾਂ ਰੋਜ਼ ਸਕੂਲੀ ਬੱਚੇ ਪੜਾਉਣੇ ਨੀ, ਟੈਲੀਵਿਜ਼ਨ ਰਾਹੀਂ ਰੋਜ਼ ਤੂੰ ਸੁਣਨੇ ਗਾਉਣੇ ਨੀ।
ਓ ਬਈ ਸੁੰਨਸਾਨ ਹੋ ਜਾਣੀ ਸੌਂਕੀ ਢੋਲ ਰਬਾਬ ਦਿਆ, ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਓ ਦੇਗ ਨਹੀਂ ਕਰਵਾਉਂਦਾ ਬਹਿ ਕੇ ਤਾਬੇ ਬਾਬੇ ਦੀ, ਬਹਿ ਕੇ ਤਾਬੇ ਬਾਬੇ ਦੀ, ਸਦਾ ਬੰਦ ਨਹੀਂ ਮਿਲਣੀ ਸੱਜਣਾ ਬੋਤਲ ਨਾਭੇ ਦੀ।
ਓ ਬਈ ਭਰਿਆ ਰਹੂ ਪਤੀਲਾ ਸੌਂਕੀ ਗਰਮ ਕਬਾਬ ਦਿਆ, ਸੌਂਕੀ ਗਰਮ ਕਬਾਬ ਦਿਆ, ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਓ ਬਣਿਆ ਫਿਰੇ ਵਪਾਰੀ, ਬਣਿਆ ਫਿਰੇ ਵਪਾਰੀ, ਭਾਲੇ ਨਫਾ ਵਪਾਰਾਂ ਦਾ, ਨਫਾ ਨਜ਼ਰ ਨਹੀਂ ਆਉਂਦਾ ਘਾਟਾ ਚੌਵੀ ਹਜ਼ਾਰਾਂ ਦਾ।
ਓ ਬਈ ਰੋਜ਼ ਮਚਾਚਾ ਦੇਖੇ ਪੱਕੇ ਮਨੀਮ ਹਿਸਾਬ ਦਿਆ, ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਓ ਅਰਜਨ ਸਿੰਘ ਕਵੀਸ਼ਰ ਸਦਾ ਸਟੇਜੀ ਗਾਉਣਾ ਨੀ, ਸਦਾ ਸਟੇਜੀ ਗਾਉਣਾ ਨੀ, ਰੰਗਲਾ ਬਾਗ ਬਗੀਚਾ ਛੱਡ ਕੇ ਵਾਪਸ ਆਉਣਾ ਨੀ।
ਓ ਲਾਡੀ ਸੀਰੇ ਨੂੰ ਛੱਡ ਕੇ, ਲਾਡੀ ਸੀਰੇ ਨੂੰ ਛੱਡ ਕੇ ਦੀਪੇ ਫੁੱਲ ਗੁਲਾਬ ਦਿਆ।
ਛੱਡ ਜੇ ਮਾਨ ਸਰੋਵਰ, ਛੱਡ ਜੇ ਮਾਨ ਸਰੋਵਰ, ਇੱਕ ਦਿਨ ਹੰਸ ਪੰਜਾਬ ਦਿਆ।